ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਬੁੱਟਰ ਕਲਾਂ ਦੀ ਸੰਗਤ, ਜੋ ਕਿ ਗੁਰੂ ਘਰ ਦੇ ਵਿੱਚ ਅਸੀਂ ਇਸ ਟਾਈਮ ਦੇ ਉੱਤੇ ਖਲੋਤੇ ਹਾਂ, ਤੁਸੀਂ ਸਾਰੇ ਹੀ ਵਧਾਈ ਦੇ ਪਾਤਰ। ਬਹੁਤ ਵੱਡੀ ਖੁਸ਼ਖਬਰੀ ਆਈ ਹੈ, ਜੋ ਕਿ ਆਪਾਂ ਆਪਾਂ ਇੱਥੇ ਮੀਟਿੰਗ ਕਰ ਰਹੇ ਸੀ ਤੇ ਉਧਰ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਇਹ ਇੱਕ ਤੁਹਾਡੀ ਬਹੁਤ ਵੱਡੀ ਜਿੱਤ ਹੋਈ ਆ। ਤੇ
ਸਤਿ ਸ੍ਰੀ ਅਕਾਲ।
ਇਹਦੇ ਸਬੰਧ ਵਿੱਚ ਮੈਂ ਇਹ ਕਹਾਂਗਾ ਕਿ ਦੇਰ ਆਏ ਦਰੁਸਤ ਆਏ, ਔਰ ਪੰਜਾਬ ਸਰਕਾਰ ਨੇ ਜੋ ਇਹ ਫੈਸਲਾ ਕਿਸਾਨ ਮਾਰੂ ਕੀਤਾ ਸੀ ਤੇ ਬਹੁਤ ਹੀ ਕਿਸ- ਜਿੱਥੇ ਕਿਸਾਨਾਂ ਦੇ ਖਿਲਾਫ ਸੀ, ਉੱਥੇ ਨਾਲ ਸਾਡੇ ਜਿਹੜੇ ਪਿੰਡਾਂ 'ਚ ਵਸਣ ਵਾਲੇ ਮਜ਼ਦੂਰ, ਦੁਕਾਨਦਾਰ, ਕਾਰੀਗਰ, ਜਿਹੜੇ ਵੀ ਪਿੰਡ 'ਚ ਵਸਦੇ ਸੀ, ਉਹਨਾਂ ਦੇ ਬਾਰੇ ਅਸੀਂ ਬੜਾ ਦੱਸ ਚੁੱਕੇ ਹਾਂ ਕਿ ਮਾਲਕ ਨੂੰ ਤੇ ਕੋਈ ਜ਼ਮੀਨ ਜਿਹੜੀ ਸੀ ਮਿਲ ਜਾਣੀ ਸੀ ਪਲਾਟ ਵਾਸਤੇ ਜਾਂ ਮਤਲਬ ਕਿ ਉਹਨੂੰ ਆਪਣਾ ਕੋਈ ਵੀ ਕਾਰੋਬਾਰ ਕਰਨ ਵਾਸਤੇ ਕਮਰਸ਼ੀਅਲ ਤੌਰ ਦੇ ਉੱਤੇ ਪਲਾਟ ਮਿਲ ਜਾਣਾ ਸੀ, ਪਰ ਜਿਹੜੇ ਪਿੰਡਾਂ ਦੇ ਮਜ਼ਦੂਰ ਤੇ ਦੁਕਾਨਦਾਰ ਜਾਂ ਕਾਰੀਗਰ ਸਨ, ਉਹਨਾਂ ਨੂੰ ਕੋਈ ਮਰਲਾ ਨਹੀਂ ਸੀ ਮਿਲਣਾ ਤੇ ਨਾ ਹੀ ਉਹਨਾਂ ਨੂੰ ਕੋਈ ਮਕਾਨ ਬਣਾਉਣ ਵਾਸਤੇ ਕੋਈ ਉਹਨਾਂ ਦੀ ਸਹਾਇਤਾ ਹੋਣੀ ਸੀ, ਜਿਸ ਕਰਕੇ ਅਸੀਂ ਇਹ ਲੜਾਈ ਲੜ ਰਹੇ ਸਾਂ। ਤੇ ਇਸੇ ਕਰਕੇ ਹੀ ਜਿਹੜੀ ਸੱਤ ਤਰੀਕ ਨੂੰ ਲੁਧਿਆਣੇ ਵਿਖੇ ਰੈਲੀ ਹੋਈ ਆ, ਲੱਖਾਂ ਦਾ ਇਕੱਠ ਹੋਇਆ, ਤੇ ਜਿਹੜੀਆਂ ਤੁਹਾਡੀਆਂ ਰੋਜ਼ ਦੀਆਂ ਰਿਪੋਰਟਾਂ ਜਾ ਰਹੀਆਂ ਨੇ, ਪੂਰੇ ਪੰਜਾਬ ਦਾ ਕਿਸਾਨ, ਮਜ਼ਦੂਰ ਸਾਰੇ ਉੱਠ ਖਲੋਤੇ, ਜਿਸ ਤੋਂ ਸਰਕਾਰ ਨੇ, ਮੈਂ ਕਹਾਂ ਦੇਰ ਆਏ ਦਰੁਸਤ ਆਏ, ਚੰਗੇ ਨੂੰ ਚੰਗਾ ਕਹਿਣਾ ਪਵੇਗਾ ਕਿ ਉਹਨਾਂ ਨੇ ਇਹ ਜਿਹੜਾ ਹੁਣੇ ਹੁਣੇ ਮੈਨੂੰ ਖਬਰ ਮਿਲੀ ਹੈ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਵਾਪਸ ਲੈ ਲਈ ਆ। ਇਹ ਤੁਹਾਡੀ ਇੱਕ ਬਹੁਤ ਵੱਡੀ ਜਿੱਤ ਹੋਈ ਆ, ਤੇ ਜੇ ਆਪਾਂ ਇਸੇ ਤਰ੍ਹਾਂ ਅੱਗੇ ਚੱਲਦੇ ਰਹੇ ਤੇ ਬਾਕੀ ਵੀ ਜਿਹੜੇ ਮਸਲੇ ਨੇ ਉਹ ਸਾਡੇ ਹੱਲ ਹੋਣਗੇ। ਸੋ ਤੁਹਾਡਾ ਇਸ ਗੁਰੂ ਘਰ ਦੇ ਵਿੱਚ ਅੱਜ ਦੀ ਮੀਟਿੰਗ ਕਰਨ ਤੇ ਜਿੱਥੇ ਇਹ ਖੁਸ਼ਖਬਰੀ ਆਈ ਆ, ਉੱਥੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਅਕਾਲ ਪੁਰਖ ਦਾ ਕੋਟਨ ਕੋਟ ਧੰਨਵਾਦ ਹੈ ਅਤੇ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਬਖਸ਼ਿਸ਼ ਕਰੇ, ਸਾਨੂੰ ਏਕਤਾ, ਇਤਫਾਕ, ਸਰੀਰਕ ਤੰਦਰੁਸਤੀਆਂ ਬਖਸ਼ੇ, ਤਾਂ ਕਿ ਅਸੀਂ ਜੋ ਵੀ ਸਾਡੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਅਸੀਂ ਤਗੜੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਚੱਲੀਏ। ਤੇ ਜਿਹੜੀ ਸੋਲਾਂ ਤਰੀਕ ਦੀ ਰੈਲੀ ਹੈ ਰਈਏ ਵਿੱਚ, ਉਹ ਹੋਣੀ ਹੋਣੀ ਹੈ, ਕਿਉਂਕਿ ਉਹ ਸਾਡੀ ਅੱਗੇ ਪੱਚੀ ਤਰੀਕ ਦੀ ਜਿਹੜੀ ਰੈਲੀ ਆ, ਪੱਚੀ ਅਗਸਤ ਨੂੰ ਦਿੱਲੀ 'ਚ ਜਿਹੜੀ ਰੈਲੀ ਆ, ਉਹਦੀਆਂ ਵੀ ਉਹ ਤਿਆਰੀਆਂ ਹੋ ਰਹੀਆਂ ਨੇ। ਇਹ ਨਾ ਸਮਝਿਓ ਕਿ ਇਹ ਅੱਜ ਜੇ ਫੈਸਲਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਪੰਜਾਬ ਸਰਕਾਰ ਨੇ ਰੱਦ ਕਰ ਲਈ ਆ ਤੇ ਸ਼ਾਇਦ ਇਹ ਜਿਹੜਾ ਰੈਲੀ ਆ ਜਿਹੜੀ ਉਹ ਰੱਦ ਕੀਤੀ ਜਾਏਗੀ। ਹੁਣ ਸਗੋਂ ਤੁਹਾਨੂੰ ਵੱਧ ਚੜ੍ਹ ਕੇ ਜਿਹੜਾ ਇਹ ਆਉਣਾ ਚਾਹੀਦਾ। ਸੋ ਇੰਨੀਆਂ ਬੇਨਤੀਆਂ ਕਰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ ਗੁਰ ਫੋਟੋ ਵੀ ਦੁਬਾਰਾ ਆਪ ਮਲਕੀਤ ਸਿੰਘ ਆਇਆ।